ਇਸ ਵੇਲੇ ਦੀ ਵੱਡੀ ਜਿਹੜੀ ਜਾਣਕਾਰੀ ਆ ਰਹੀ ਹੈ ਕਿ ਸ਼੍ਰੋਮਣੀ akali dal ਦੀ ਪੰਜਾਬ ਬਚਾਓ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਸਾਨ ਆਗੂ lakhowal ਵੱਲੋਂ ਜਿਹੜਾ ਹੈ ਸਮਰਥਨ ਦਿੱਤਾ ਗਿਆ ਹੈ। ਪੂਰਾ ਸੱਚ ਕੀ ਹੈ, ਅਸੀਂ ਉਹਨਾਂ ਦੇ ਨਾਲ ਫੋਨੋਂ ਤੇ ਗੱਲਬਾਤ ਕਰਾਂਗੇ। lakhowal ਸਾਹਿਬ, ਚਰਚਾਵਾਂ ਬੜੀਆਂ ਚੱਲ ਰਹੀਆਂ ਨੇ, ਕੀ ਤੁਸੀਂ ਜਿਹੜਾ ਹੈ akali dal ਨੂੰ ਸਮਰਥਨ ਕੀਤਾ, ਕੀ ਵਾਕਈ ਹੈਗਾ ਇਸ ਤਰ੍ਹਾਂ ਦਾ ਕੁਝ ਖਾਸ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਜਿਹੜੀ ਯਾਤਰਾ ਸੀ ਉਹ ਸਾਡੇ ਪਿੰਡ ਵਿੱਚ ਦੀ ਲੰਘ ਰਹੀ ਸੀ, ਦਰਾਂ ਮੂਹਰੇ ਸਾਡਾ ਖੇਤ 'ਚ ਘਰ ਆ।
ਜੀ।
ਤੇ ਮਜੀਠੀਆ ਸਾਹਿਬ ਤੇ ਜਿਹੜੇ ਬਾਕੀ ਲੀਡਰ ਸੀਗੇ ਉਹਨਾਂ ਦੇ ਯਾਤਰਾ ਦੇ ਵਿੱਚ ਉਹ lakhowal ਸਾਹਿਬ ਦੇ ਵੱਡੇ lakhowal ਸਾਹਿਬ, ਕਿਉਂਕਿ ਉਹ ਘਰੋਂ ਬਾਹਰ ਨਹੀਂ ਜਾਂਦੇ, ਉਹਨਾਂ ਦੇ ਸਿਹਤ ਦਾ ਹਾਲ ਚਾਲ ਪੁੱਛਣ ਉਹ ਘਰੇ ਆਏ ਸੀ।
ਜੀ। ਤੇ
ਤੇ ਇਹ ਸੱਚ ਆ, ਕੋਈ ਅਸੀਂ ਅਸੀਂ ਯਾਤਰਾ ਦੇ ਵਿੱਚ ਸ਼ਾਮਲ ਨਹੀਂ ਹੋਏ, ਨਾ ਯਾਤਰਾ ਨਾਲ ਗਏ ਆ, ਘਰੇ ਆਏ ਆ, ਘਰੇ ਚਾਹ ਪਾਣੀ ਪਿਲਾਇਆ ਉਹਨਾਂ ਨੂੰ, ਦਸ ਪੰਦਰਾਂ ਮਿੰਟ ਬੈਠੇ ਤੇ ਚਲੇ ਗਏ।
ਜੀ ਤੇ lakhowal ਸਾਹਿਬ, ਚਰਚਾਵਾਂ ਚੱਲ ਰਹੀਆਂ ਨੇ, ਤੁਹਾਡੇ ਜਿਹੜੇ ਸਾਥੀ ਨੇ, ਕੁਝ ਕਿਸਾਨ ਆਗੂ ਨੇ, ਉਹ ਕਹਿ ਰਹੇ ਨੇ ਵੀ ਹਾਂ ਵੀ ਚਾਹ ਪਾਣੀ ਪਿਲਾਇਆ, ਸਰੋਪਾ ਪਾਇਆ ਗਿਆ, ਕਿ ਕਿਸਾਨ ਆਗੂਆਂ ਵੱਲੋਂ ਜਿਹੜਾ ਉਹਨਾਂ ਨੂੰ ਹਮਾਇਤ ਕਰਨ ਦੀ ਜਿਹੜੀ ਅੰਦਰੋਂ ਅੰਦਰੀ ਗੱਲ ਆ ਉਹ ਚੱਲੀ ਹੈ। ਕੋਈ ਇਸ ਤਰ੍ਹਾਂ ਦਾ ਕੋਈ ਸੱਚ ਹੈਗਾ? ਕਿਉਂਕਿ ਚਰਚਾਵਾਂ ਬੜੀਆਂ ਚੱਲ ਰਹੀਆਂ ਨੇ, ਇੱਕ ਪਾਸੇ ਜਿਹੜਾ ਸ਼ੰਭੂ ਬੈਰੀਗੇਡ ਦੇ ਉੱਪਰ ਧਰਨਾ ਲੱਗਿਆ ਹੈ, ਦੂਜੇ ਪਾਸੇ ਖਨੌਰੀ ਲੱਗਿਆ ਹੋਇਆ ਹੈ ਤੇ ਕਿਸਾਨ ਆਪਣੀ ਮੰਗਾਂ ਤੇ ਅੜੇ ਹੋਏ ਨੇ। ਕੀ ਲੱਗਦਾ ਕਿ ਵਾਕਈ ਇਸ ਤਰ੍ਹਾਂ ਦੀਆਂ ਚਰਚਾਵਾਂ ਨੂੰ ਕਿਸ ਤਰ੍ਹਾਂ ਖੰਡਨ ਕਰਦੇ ਹੋ ਤੁਸੀਂ?
ਨਹੀਂ, ਕੋਈ ਵੀ ਕਿਸੇ ਦੇ ਘਰੇ ਕੋਈ ਪਾਰਟੀ ਆ ਸਕਦੀ ਹੈ, ਉਹਨੂੰ ਚਾਹ ਪਾਣੀ ਪਿਲਾਉਣਾ ਸਾਡਾ ਫਰਜ਼ ਹੈ, ਇਹ ਤਾਂ ਨੈਤਿਕ ਜ਼ਿੰਮੇਵਾਰੀ ਆ।
ਜੀ।
ਬੜੇ ਅੱਗੇ ਵੀ ਸਾਰੇ ਲੀਡਰ ਸਾਡੇ ਘਰ ਆਉਂਦੇ ਆ, ਸਾਰੀਆਂ ਪਾਰਟੀਆਂ ਦੇ ਆਉਂਦੇ ਆ।
ਹੂੰ ਹੂੰ
ਤੇ ਇਹ ਥੋੜ੍ਹਾ ਵੀ ਜੇ ਕੋਈ ਬੰਦਾ ਆ ਗਿਆ, ਚਾਹ ਪੀ ਗਿਆ, ਤਾਂ ਅਸੀਂ ਉਹਦੇ ਨਾਲ ਰਲ ਗਏ। ਤੇ ਅਸੀਂ ਤਾਂ ਕੱਲ੍ਹ ਵੀ ਪ੍ਰੈਸ ਕਾਨਫਰੰਸ ਕੀਤੀ, ਉਹਦੇ 'ਚ ਵੀ ਕਿਹਾ ਵੀ ਕੈਂਡੀਡੇਟ ਦੇਖ ਕੇ ਭਾਜਪਾ ਦਾ ਵਿਰੋਧ ਆ, ਭਾਜਪਾ ਦਾ ਵਿਰੋਧ ਕਰਨਾ, ਉਹਨਾਂ ਨੂੰ ਸਵਾਲ ਪੁੱਛਣੇ ਆ।
ਹੂੰ ਹੂੰ
ਬਾਕੀ ਕੈਂਡੀਡੇਟ ਜਿਹੜਾ ਜਿੱਤਣ ਵਾਲਾ, ਭਾਜਪਾ ਨੂੰ ਹਰਾਉਣ ਵਾਲਾ, ਉਹ ਦੇਖ ਕੇ ਚੰਗਾ ਕੈਂਡੀਡੇਟ ਜਿਹੜਾ ਤੁਹਾਡਾ ਕੰਮ ਉਹਨੂੰ ਵੋਟ ਪਾਓ।
ਜੀ lakhowal ਸਾਹਿਬ, ਮੇਰਾ ਲਾਸਟ ਸਵਾਲ ਹੈ, ਕੀ ਲੱਗਦਾ ਕਿਉਂਕਿ ਹੁਣ ਚੋਣ ਜਾਬਤਾ ਵੀ ਲੱਗ ਚੁੱਕਿਆ ਹੈ, ਕੈਂਡੀਡੇਟ ਵੀ ਅਨਾਉਂਸ ਹੋ ਚੁੱਕੇ ਨੇ, ਕੀ ਲੱਗਦਾ ਹੁਣ, ਕੀ ਲੱਗਦਾ ਤੁਹਾਨੂੰ ਕੋਈ ਮਸਲਾ ਹੱਲ ਹੋ ਸਕੇਗਾ? ਕਿਉਂਕਿ ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ, ਕਿਸਾਨ ਆਪਣੀ ਅੜੀ ਤੇ ਅੜੇ ਪਏ ਨੇ ਵੀ ਜੇ ਕੇਂਦਰ ਸਰਕਾਰ ਆ ਉਹ ਮੰਗਾਂ ਨਹੀਂ ਮੰਨਦੀ। ਕੀ ਲੱਗਦਾ ਕਿ ਹੁਣ ਇਸ ਮਸਲੇ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ?
ਨਹੀਂ, ਚਲੋ ਲੜਾਈਆਂ ਤਾਂ ਸਾਡੀਆਂ ਚੱਲਦੀਆਂ ਹੀ ਰਹਿਣੀਆਂ ਨੇ, ਪੰਜਾਹ ਸਾਲ ਤੋਂ ਲੜਾਈ ਕਿਸਾਨੀ ਲਈ ਲੜਦੇ ਅਸੀਂ ਆ ਰਹੇ ਹਾਂ।
ਜੀ।
ਤੇ ਕੋਈ ਗੱਲ ਨਹੀਂ, ਜਿਹੜੀ ਨਵੀਂ ਸਰਕਾਰ ਆ ਜਾਊਗੀ ਉਹਦੇ ਨਾਲ ਨਜਿੱਠ ਲਾਂਗੇ। ਜਿਹੜੀ ਵੀ ਸਰਕਾਰ ਆਈ, ਮੰਗਾਂ ਤਾਂ ਮੰਨਣੀਆਂ ਹੀ ਪੈਣਗੀਆਂ ਇਹਨਾਂ ਨੂੰ, ਕਿਸਾਨਾਂ ਦੇ ਰੋਹ ਅੱਗੇ ਕਿਸਾਨ ਫਿਰ ਇਕੱਠੇ ਹੋ ਜਾਣਗੇ।
ਬਿਲਕੁਲ ਬਿਲਕੁਲ। ਲਾਸਟ ਸਵਾਲ ਹੈ, ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ, ਕਿਉਂਕਿ ਜਿਹੜੀ ਚਰਚਾਵਾਂ ਬਾਹਰ ਚੱਲ ਰਹੀਆਂ ਨੇ ਵੀ ਹਾਂ lakhowal ਨੇ ਜਿਹੜਾ ਸਮਰਥਨ ਦਿੱਤਾ, ਉਹਨਾਂ ਨੂੰ ਖਾਸ ਤੌਰ ਤੇ ਕੀ ਜਿਹੜਾ ਸਥਿਤੀ ਸਾਫ਼ ਕਰਨ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੋਈ ਸਮਰਥਨ ਨਹੀਂ, ਕੋਈ ਅਸੀਂ ਸਟੇਜ 'ਤੇ ਨਹੀਂ ਗਏ, ਕੋਈ ਉਹਨਾਂ ਦੇ ਨਾਲ ਨਹੀਂ ਗਏ ਹੈਗੇ। ਉਹ ਤਾਂ ਸਾਡੀ ਮੀਟਿੰਗ 'ਚ ਜੇ ਸਮਰਥਨ ਦੇਣਾ ਹੋਊ ਤਾਂ ਅਸੀਂ ਪੰਜਾਬ ਦੀ ਮੀਟਿੰਗ ਸੱਦ ਕੇ ਉੱਥੇ ਸਮਰਥਨ ਦਿੰਦੇ ਹੁੰਦੇ ਹਾਂ। ਉਹ 'ਚ ਸਾਰੇ ਜ਼ਿਲ੍ਹਿਆਂ ਦੀਆਂ, ਸਾਰੇ ਵਰਕਰਾਂ ਦੀਆਂ ਰਾਇਆਂ ਲੈਂਦੇ ਹੁੰਦੇ ਹਾਂ ਵੀ ਖੁੱਲ੍ਹਾ ਛੱਡਣਾ। ਅੱਗੇ ਪਿਛਲੀ ਵਾਰੀ ਵੀ ਅਸੀਂ ਖੁੱਲ੍ਹਾ ਛੱਡਿਆ ਸੀ, ਜਿਹਦੀ ਮਰਜ਼ੀ ਮਦਦ ਕਰੋ। ਉਹ ਅਸੀਂ ਆਪਣੀ ਮੀਟਿੰਗ 'ਚ ਫੈਸਲਾ ਲਵਾਂਗੇ, ਉਹ ਅਸੀਂ ਇਕੱਲੀ ਨਹੀਂ ਲੈ ਸਕਦੇ।
ਜੀ ਜੀ ਠੀਕ।